नहीं पी लेना। हाँ, पी लेना तो पाप पी लेगा। वो माइक है बाबा, पी लेना। ये हंसना नहीं यार। ये बोलना चाहती हूँ ना, जिधर मैं सीवर बनवाया, रास्ता बनवाया, देखो अभी ठक ठक आवाज आ रहा है, ये उखड़ जाना कुछ दिन के बाद। पानी जिधर ढाल है उधर ढाल नहीं बनाया, जिधर नहीं ढाल उधर बना के छोड़ के चले। बोलो तो बता, जो मर्जी कर लो, हम जैसे ठेकेदार बोला वैसे काम करेंगे। तो ये बताओ, वोट जिसको देते हैं जो जीत जाता है दोबारा सारे द्वार पर कोई आता ही नहीं है। हम लोग को कोई बात करना, कोई बात करना बोलता है जाओ जाओ, कल आ जाना, परसों आ जाना। तो हम लोग कोई बेला थोड़ी है। स्कूल के बच्चे का कोई फायदा नहीं है, कोई काम के फीस इतना बच्चे को भी लगता है कि चार परिवार बच्चा, एक कमाने वाला, चार बच्चा पढ़ाने वाला, वो कहाँ से पढ़ाएगा? सरकार तो ये भी चाहिए ना जी हाँ, बच्चा एक बच्चा के फीस 500-600 रुपया लगती है। हम लोग कमाने वाला एक आदमी और खाने वाला आठ आदमी, उसमें इतना महंगा तेल तूल सारे कुछ राशन पानी, 100 रुपया 400 रुपया दिहाड़ी ले आएंगे, रात रात मुक जाता, सुबह हमको कहाँ जाएंगे हम लोग? सुबह पर कोई कमाना ना धमाना कुछ नहीं है, बच्चा भूखे मरना, कोई कुछ मांगता तो कोई कुछ मांगता। तो हम लोग ऐसे सोचे, हम लोग को ये बत्ती बुत्ती लगा दो, रास्ता चीज बना दो, सीवर बनवा दो, पानी भी बनवाया, साडे कलेक्शन भी नहीं है, पानी भी अंदर जा नहीं रहा, सब गंदा पानी, इतनी गंदा पानी, बच्चा लैटरिन के पानी पूरा भर जाते हैं गंदे गंदे। बस की।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ। ਸਾਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਦੇ ਕੇ ਨਵਾਜਿਆ ਗਿਆ ਹੈ। ਅਸੀਂ ਉਹਨਾਂ ਦਾ ਕੋਟੇ ਕੋਟ ਧੰਨਵਾਦ ਕਰਦੇ ਹਾਂ। ਬਾਕੀ ਅਸੀਂ ਇਸ ਕੇਹਰ ਸਿੰਘ ਦੇ ਮਹੱਲੇ ਦੇ ਵਿੱਚ ਆਏ ਹਾਂ। ਇੱਥੋਂ ਇਹਨਾਂ ਲੋਕਾਂ ਦੀਆਂ ਸਾਨੂੰ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਨੇ ਉਹ ਸਾਨੂੰ ਇਹਨਾਂ ਨੇ ਦੱਸੀਆਂ ਕਿ ਸਾਨੂੰ ਪਾਣੀ ਦੀ ਪ੍ਰੋਬਲਮ ਆ, ਲਾਈਟਾਂ ਨਹੀਂ ਸਾਡੇ ਲੱਗੀਆਂ ਹੋਈਆਂ ਜਾਂ ਕਈ ਗਲੀਆਂ ਦੇ ਵਿੱਚ ਟੋਏ ਟਿੱਬੇ ਪਏ ਹੋਏ ਨੇ ਤੇ ਉਹ ਸਾਡੇ ਠੀਕ ਕਰਵਾ ਦਿਓ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਸਾਨੂੰ ਵੱਧ ਤੋਂ ਵੱਧ ਵੋਟਾਂ ਪਵਾ ਕੇ ਤੇ ਜਿਤਾਓ। ਜਦੋਂ ਅਸੀਂ ਜਿੱਤ ਜਾਵਾਂਗੇ ਤੇ ਜੋ ਵੀ ਤੁਹਾਡੇ ਕੰਮ ਕਰਨ ਵਾਲੇ ਹਨ ਉਹ ਅਸੀਂ ਸਾਰੇ ਹੀ ਕਰਾਂਗੇ। ਜੋ ਸਰਕਾਰਾਂ ਬਣਦੀਆਂ ਹਨ, ਉਹ ਵਿਤਕਰਾ ਕਰਦੀਆਂ ਹਨ ਕਿ ਜਿਸ ਮੁਹੱਲੇ ਵਾਲਿਆਂ ਨੇ ਕਿਸੇ ਨੇ ਉਹਨਾਂ ਨੂੰ ਵੋਟ ਪਾਈ ਹੁੰਦੀ ਹੈ, ਉਹਨਾਂ ਦੀਆਂ ਗਲੀਆਂ ਦਾ ਤਾਂ ਕੰਮ ਕਰਵਾ ਦਿੰਦੇ ਨੇ ਤੇ ਜਿਨ੍ਹਾਂ ਨੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹਨਾਂ ਨੇ ਸਾਨੂੰ ਇਸ ਏਰੀਆ ਵਾਲੀਆਂ ਵੋਟਾਂ ਨਹੀਂ ਪਾਈਆਂ, ਉਹਨਾਂ ਦੀਆਂ ਗਲੀਆਂ ਜਿਹੜੀਆਂ ਨੇ ਉਹ ਨਹੀਂ ਬਣਾਉਂਦੇ। ਜੇ ਅਸੀਂ ਬਣ ਗਏ ਤੇ ਅਸੀਂ ਕਿਸੇ ਦੇ ਨਾਲ ਵੀ ਕੋਈ ਵੀ ਕਿਸੇ ਵੀ ਕਿਸਮ ਦਾ ਜਾਂ ਜਾਤ ਧਰਮ ਵੱਲੋਂ ਜਾਂ ਕਿਸੇ ਦੇ ਵੋਟਾਂ ਪਾਉਣ ਵੱਲੋਂ ਅਸੀਂ ਕੋਈ ਵੀ ਵਿਤਕਰਾ ਨਹੀਂ ਕਰਾਂਗੇ। ਅਸੀਂ ਹਰ ਇੱਕ ਨੂੰ ਆਪਣਾ ਬਰਾਬਰ ਰੱਖਾਂਗੇ ਤੇ ਹਰ ਇੱਕ ਜੋ ਵੀ ਕੰਮ ਅਸੀਂ ਕਰਾਂਗੇ ਉਹ ਅਸੀਂ ਹਰ ਇੱਕ ਮੁਹੱਲੇ ਦੇ ਵਿੱਚ ਹਰ ਇੱਕ ਗਲੀ ਦਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਭ ਤੋਂ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕੇਹਰ ਸਿੰਘ ਨਗਰ ਇਸ ਮੁਹੱਲੇ ਦੇ ਵਿੱਚ ਆਏ ਹਾਂ। ਵਾਰਡ ਨੰਬਰ 93 ਦੇ ਸਾਨੂੰ ਅਕਾਲੀ ਦਲ ਨੇ ਜੋ ਟਿਕਟ ਦੇ ਕੇ ਨਵਾਜਿਆ, ਉਹਦੇ ਸੰਬੰਧ ਦੇ ਵਿੱਚ ਇੱਥੋਂ ਵੋਟਾਂ ਦੇ ਵਿੱਚ ਮੰਗਣ ਲਈ ਆਏ ਹਾਂ ਕਿ ਸਾਰੀਆਂ ਮੇਰੀਆਂ ਭੈਣਾਂ, ਬੀਬੀਆਂ ਜੋ ਵੀ ਆ, ਇਹਨਾਂ ਨੇ ਬਹੁਤ ਸਾਨੂੰ ਹੁੰਗਾਰਾ ਮਿਲ ਰਿਹਾ। ਇੱਥੇ ਅੱਜ ਜੋ ਵੀ ਇਹਨਾਂ ਦੇ ਕੰਮ ਨੇ, ਵਾਰਡ ਦੇ ਕੰਮ ਵੱਧ ਤੋਂ ਵੱਧ ਅਸੀਂ ਕਰਾਵਾਂਗੇ, ਜਿਸ ਤਰ੍ਹਾਂ ਕਿ ਸੀਵਰੇਜ, ਪਾਣੀ, ਲਾਈਟਾਂ ਔਰ ਹਰ ਇੱਕ ਚੀਜ਼ ਜੋ ਸਾਡੀ ਇੱਥੇ ਰਹਿੰਦੀ ਹੈ ਕਰਾਉਣ ਵਾਲੀ, ਉਹ ਵੀ ਕਰਾਵਾਂਗੇ। ਕਿਉਂਕਿ ਇਹ ਇਲਾਕਾ ਜੋ ਸਾਰਾ ਇਹ ਪਛੜਿਆ ਹੋਇਆ, ਸੋ ਇਸ ਇਲਾਕੇ ਨੂੰ ਵਧੀਆ ਤਰੀਕੇ ਨਾਲ ਬਣਾਉਣ ਲਈ ਇੱਥੇ ਕੋਈ ਪਾਰਕ ਨਹੀਂ ਗੀ, ਨਾ ਕੋਈ ਇੱਥੇ ਬੱਚਿਆਂ ਦੇ ਖੇਡਣ ਨੂੰ ਆ, ਨਾ ਕੋਈ ਟਿਊਬਵੈੱਲ ਦਾ ਪਾਣੀ ਦਾ ਵੀ ਬਹੁਤ ਪ੍ਰੋਬਲਮ ਆ। ਇਸ ਕਰਕੇ ਅਸੀਂ ਅੱਜ ਇਹਨਾਂ ਨੂੰ ਬੇਨਤੀ ਕਰਨ ਆਏ ਆ, ਜੋ ਆਉਣ ਵਾਲੀ 21 ਤਰੀਕ, 21 ਦਸੰਬਰ, ਇਹ ਅਸੀਂ ਤੱਕੜੀ ਦੇ ਨਿਸ਼ਾਨ ਤੇ ਖੜ੍ਹੇ ਹਾਂ, ਸਾਨੂੰ ਇਹ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਔਰ 4 ਨੰਬਰ ਬਟਨ ਹੈ ਆਪਣਾ ਤੱਕੜੀ ਦਾ, ਉੱਥੇ ਮੋਹਰਾਂ ਲਾ ਕੇ ਸਾਨੂੰ ਕਾਮਯਾਬ ਕਰਨ। ਜਿੰਨੇ ਵੀ ਇਹਨਾਂ ਦੇ ਕੰਮ ਹੈ ਅਸੀਂ ਸਾਰੇ ਹੀ ਕਰਾਂਗੇ, ਵਾਰਡ ਨੂੰ ਸਭ ਤੋਂ ਵਧੀਆ ਬਣਾਵਾਂਗੇ, ਸੁੰਦਰ ਬਣਾਵਾਂਗੇ। ਸੋ ਅੱਜ ਮੈਂ ਇਹਨਾਂ ਦੇ ਵਿੱਚ ਸਾਰੇ ਬੇਨਤੀ ਕਰਨ ਆਏ ਹਾਂ ਕਿ ਸਾਨੂੰ 21 ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਭੇਜੋ ਤੇ ਆ ਜਿਹੜੇ ਵੀ ਕੋਈ ਰਾਸ਼ਨ ਦੇ ਕੰਮ ਨੇ ਜਾਂ ਕੋਈ ਸੜਕਾਂ ਦੇ ਕੰਮ ਨੇ ਜਾਂ ਕੋਈ ਸੀਵਰੇਜ ਦੇ ਕੰਮ, ਅਸੀਂ ਆਪਣਾ ਤੁਹਾਨੂੰ ਸਹੂਲਤਾਂ ਨੇ ਸਾਰੀਆਂ ਲੈ ਕੇ ਦਿਆਂਗੇ। ਸੋ ਮੈਂ ਇੰਨੀਆਂ ਬੇਨਤੀਆਂ ਕਰਦਾ ਤੁਹਾਨੂੰ ਵੀਰਾਂ ਭੈਣਾਂ ਨੂੰ, ਇਹਨਾਂ ਨੂੰ ਸਾਰੀਆਂ ਨੂੰ ਭੈਣਾਂ ਨੂੰ ਇਹ ਕਹਿੰਦਾ ਵੀ ਸਾਰੇ ਆਪਣੇ ਤੱਕੜੀ ਤੇ ਮੋਹਰਾਂ ਲਾ ਕੇ 4 ਤਰੀਕ ਨੂੰ ਤੇ ਸਾਨੂੰ ਜਿਤਾ ਕੇ ਭੇਜੋ। ਸੋ ਬਾਦਲ ਸਰਕਾਰ ਆਪਣਾ ਗਲਤ ਹੋ ਗਿਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕੇਹਰ ਸਿੰਘ ਨਗਰ ਦੇ ਵਿੱਚ ਇੱਥੇ ਸਾਰਿਆਂ ਦੀਆਂ ਸਮੱਸਿਆ ਦਾ ਹੱਲ ਕਰਨ ਆਏ ਹਾਂ। ਇਹਨਾਂ ਨੇ ਸਾਨੂੰ ਬੁਲਾਇਆ ਇੱਥੇ ਔਰ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦੇ ਕੇ ਨਵਾਜਿਆ। ਸੋ ਉਹ ਜੋ ਆਉਣ ਵਾਲੀ 21 ਤਰੀਕ ਨੂੰ ਸਾਨੂੰ ਤੱਕੜੀ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਜਿਤਾ ਕੇ ਭੇਜੋ ਔਰ 4 ਨੰਬਰ ਬਟਨ ਹੈ ਸਾਡਾ, ਜਿੱਥੇ ਕਿ ਆਪਾਂ ਵੋਟਾਂ ਪੈਣੀਆਂ ਤੇ ਜਿਹੜੇ ਆਪਣੇ ਵਾਰਡ ਦੇ ਆ, ਇਸ ਵਾਰਡ ਨੂੰ ਅਸੀਂ ਸੁੰਦਰ ਬਣਾਵਾਂਗੇ। ਜਿੰਨਾ ਕੂੜਾ ਕਰਕਟ ਆ ਜੋ ਵੀ ਆ, ਇਸ ਤੋਂ ਸਫਾਈ ਕਰਾਂਗੇ ਔਰ ਪਾਣੀ ਦੀ ਸਮੱਸਿਆ ਹੈ, ਲਾਈਟਾਂ ਦੀ ਸਮੱਸਿਆ ਹੈ ਔਰ ਜਿਹੜੀਆਂ ਜਿਹੜੀਆਂ ਰਾਸ਼ਨ ਵੀ ਇਹ ਜੋ ਲੱਗਾ ਸੀ ਟਾਈਮ 'ਤੇ ਸਾਡੇ ਅਕਾਲੀ ਦਲ ਦੇ ਟਾਈਮ ਦੇ ਉੱਤੇ, ਉਹ ਵੀ ਅਸੀਂ ਦੁਬਾਰਾ ਜੋ ਕਾਰਡ ਆ, ਜੋ ਰਾਸ਼ਨ ਕਾਰਡ ਆ ਜਾਂ ਜੋ ਵੀ ਹੈ ਸਾਰੇ ਇਲਾਕੇ ਦੇ, ਅਸੀਂ ਦੁਬਾਰਾ ਇਹਨਾਂ ਨੂੰ ਇਹਨਾਂ ਸਹੂਲਤਾਂ ਤੁਸੀਂ ਸ਼ੁਰੂ ਕਰਾਵਾਂਗੇ। ਤੁਸੀਂ ਸਾਡੇ ਅਕਾਲੀ ਦਲ ਨੂੰ ਜਿਤਾ ਕੇ ਭੇਜੋ ਔਰ ਆਉਣ ਵਾਲੇ ਸਮੇਂ ਦੇ ਵਿੱਚ ਹਰ ਚੀਜ਼ ਨੂੰ ਅਸੀਂ ਪਹਿਲ ਦੇ ਆਧਾਰ 'ਤੇ ਤੁਹਾਨੂੰ ਇੱਥੋਂ ਮੁਹੱਈਆ ਕਰਾ ਕੇ ਦੇਵਾਂਗੇ। ਸੋ ਮੈਂ ਇੰਨੀਆਂ ਬੇਨਤੀਆਂ ਕਰਦਾ, ਤੁਹਾਨੂੰ ਸਾਰੇ ਮੁਹੱਲੇ ਨਿਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਜਿਹੜਾ ਤੁਹਾਡਾ ਕੋਈ ਵੀ ਕੰਮ ਤੁਸੀਂ ਮੇਰੇ ਕੋਲ ਆ, ਤੁਹਾਡੇ ਲਾਗੇ ਭੁੱਲਰ ਡੇਅਰੀ ਆ, ਬਸ ਭੁੱਲਰ ਡੇਅਰੀ ਦੇ ਉੱਤੇ ਜਦੋਂ ਮਰਜ਼ੀ ਆਓ ਜੀ ਸਦਕੇ, ਤੁਹਾਡਾ ਆਪਦਾ ਘਰ ਆ ਕਿ ਉੱਥੇ ਅਸੀਂ ਤੁਹਾਨੂੰ ਜਿਹੜੇ ਵੀ ਤੁਹਾਡੇ ਕੰਮ ਰਹਿੰਦੇ ਹੋਣਗੇ ਉਹ ਅਸੀਂ ਕਰਾ ਕੇ ਦੇਵਾਂਗੇ। ਸੋ ਤੁਸੀਂ ਸਾਨੂੰ ਪਹਿਲਾਂ ਇੱਥੋਂ ਵਾਰਡ ਤੋਂ ਜਿਤਾ ਕੇ ਭੇਜੋ ਔਰ ਨਗਰ ਨਿਗਮ ਦੇ ਵਿੱਚ ਜਿੰਨੇ ਵੀ ਕੰਮ ਹੋਣਗੇ ਤੁਹਾਡੇ ਅਸੀਂ ਕਰਾ ਕੇ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।